ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਪੰਜਾਬੀ ਪੰਜਾਬ ਦੇ ਆਲ ਸਿੰਗਰ ਜੋ ਕਿ ਬੈਸਟ ਰਹੇ ਹਨ ਦੋ ਹਜ਼ਾਰ ਵੀਹ ਤੱਕ। ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜਾ ਵਧੀਆ ਲੱਗਦਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਅਤੇ ਤੁਹਾਨੂੰ ਇਸ ਦੇ ਵਿੱਚੋਂ ਇਹਨਾਂ ਦਾ ਕਿਹੜਾ ਗਾਣਾ ਸਭ ਤੋਂ ਬੈਸਟ ਲੱਗਿਆ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਪੰਜਾਬੀ ਸਿੰਗਰਾਂ ਦੀ, ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਤੁਸੀਂ ਇਹਨਾਂ ਸਾਲਾਂ ਦੇ ਵਿੱਚ ਸਭ ਤੋਂ ਵੱਧ ਕਿਸ ਨੂੰ ਸੁਣਿਆ ਹੈ, ਉਹ ਵੀ ਜ਼ਰੂਰ ਦੱਸ ਕੇ ਜਾਵੋ। ਪੰਜਾਬ ਦੀਆਂ ਆਲ ਖਬਰਾਂ ਅਤੇ ਨਿਊਜ਼ ਅਤੇ ਗਾਇਕਾਂ ਨੂੰ ਦੇਖਣ ਦੇ ਲਈ ਸਾਡੇ ਪੇਜ ਨੂੰ ਜ਼ਰੂਰ ਲਾਇਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਇਹਦੇ ਵਿੱਚੋਂ ਕੌਣ ਸਾਰਿਆਂ ਨੂੰ ਵਧੀਆ ਲੱਗਦਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਵੋ, ਕਿਉਂਕਿ ਪੁਰਾਣੇ ਸਿੰਗਰ ਸਭ ਤੋਂ ਜ਼ਿਆਦਾ ਵੱਧ ਬੈਸਟ ਮੰਨੇ ਜਾਂਦੇ ਸਨ। ਜੇਕਰ ਆਪਾਂ ਇਹਨਾਂ ਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਮੁਕਾਬਲਾ ਇਸ ਟਾਈਮ ਦੇ ਵਿੱਚ ਬੱਬੂ ਮਾਨ ਅਤੇ ਸਿੱਧੂ ਮੂਸੇਵਾਲੇ ਦਾ ਹੋਇਆ ਸੀ ਅਤੇ ਇਹਨਾਂ ਦੇ ਵਿੱਚ ਇੱਕ ਹੋਰ ਸਿੰਗਰ ਦਾ ਨਾਮ ਵੀ ਕਾਫੀ ਰਿਹਾ ਹੈ ਜੋ ਕਿ ਆਪਸ ਵਿੱਚ ਗਾਣਿਆਂ ਦਾ ਵਿਰੋਧ ਕਰਦੇ ਰਹੇ ਹਨ, ਉਹ ਹਨ ਕਰਨ ਔਜਲਾ। ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਿਸ ਨੂੰ ਸੁਣਦੇ ਹੋ ਅਤੇ ਕਿਸ ਨੂੰ ਲਾਈਕ ਕਰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਬੱਬੂ ਮਾਨ, ਕਰਨ ਔਜਲਾ ਜਾਂ ਸਿੱਧੂ।